ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਅਗਰ ਤੁਸੀਂ ਬਾਹਰ ਦੋਸਤੋ ਸੈੱਟ ਹੋ, ਫਿਰ ਤੇ ਤੁਹਾਨੂੰ ਹਰ ਗੱਲ ਦਾ ਪਤਾ ਹੀ ਹੈ। ਜਿਹੜੇ ਬੰਦੇ ਬਾਹਰ ਰਹਿੰਦੇ ਵੇ ਨਾ, ਉਹਨਾਂ ਦੇ ਬੱਚੇ ਜਦੋਂ ਸਿਆਣੇ ਹੋ ਜਾਂਦੇ ਨਾ, ਉਹ ਸੋਚਦੇ ਚਲੋ ਜੀ ਆਪਣਾ ਕਲਚਰ ਇੰਡੀਆ 'ਚ ਹੈਗਾ, ਉੱਥੋਂ ਅਸੀਂ ਬੱਚਾ ਵਿਆਹ ਕੇ ਲਿਆਉਂਦੇ ਹਾਂ, ਭਾਵੇਂ ਕੁੜੀ ਤੇ ਭਾਵੇਂ ਮੁੰਡਾ ਹੈ, ਵੀ ਚਲੋ ਉੱਥੇ ਸਾਨੂੰ ਚੰਗਾ ਰਿਸ਼ਤਾ ਮਿਲ ਜਾਏਗਾ, ਥੋੜ੍ਹੀ ਵਾਕਫੀ ਹੁੰਦੀ ਹੈ, ਰਿਸ਼ਤੇਦਾਰੀ ਹੁੰਦੀ ਹੈ ਅਤੇ ਬੰਦੇ ਦੇ ਉਹੀ ਦਿਮਾਗ 'ਚ ਹੁੰਦਾ ਚਲੋ ਜੀ ਪਰਮਾਤਮਾ ਦੀ ਵੀ ਬੜੀ ਕਿਰਪਾ ਹੈਗੀ, ਬਾਹਰ ਅਸੀਂ ਹਰ ਚੀਜ਼ ਸਾਡੇ ਕੋਲ ਵਧੀਆ ਹੈਗੀ, ਰੋਟੀ ਪਾਣੀ ਅੱਛਾ ਖਾਂਦੇ ਪਏ ਹਾਂ ਅਤੇ ਚਲੋ ਜਿਹੜਾ ਵਿਆਹ ਸ਼ਾਦੀ ਦੇ ਕੰਮ ਇੰਡੀਆ ਤੋਂ ਬੱਚਾ ਲੈ ਆਓ। ਜਦੋਂ ਜਾ ਕੇ ਤੁਸੀਂ ਉੱਥੇ ਰਿਸ਼ਤੇ ਰੁਸ਼ਤੇ ਵੇਖਦੇ ਹੋ ਨਾ ਬਾਹਰ ਦੇ, ਇਹ ਤੁਹਾਨੂੰ ਬੜੀ ਜਾਨ ਦੇ ਰਿਸ਼ਤੇ ਮਿਲ ਜਾਂਦੇ ਬੜੀ ਤਰ੍ਹਾਂ ਦੇ। ਹਰ ਇੱਕ ਦਾ ਇਹੋ ਕੋਸ਼ਿਸ਼ ਹੁੰਦੀ ਵੀ ਸਾਡਾ ਬੱਚਾ ਬਾਹਰ ਚਲਾ ਜਾਏ ਵਿਆਹ ਕਰਾ ਕੇ ਇਹਨਾਂ ਨਾਲ, ਕਿਉਂਕਿ ਵਿਆਹ ਇੱਕ ਸੌਖਾ ਵੀ ਹੈਗਾ, ਰਸਤਾ ਹੈਗਾ, ਇਹ 'ਚ ਰੁਕਾਵਟ ਕੋਈ ਨਹੀਂ ਪੈਂਦੀ ਅਤੇ ਵੀਜ਼ਾ ਮਿਲ ਜਾਂਦਾ। ਕਿਤੇ ਰਿਫਿਊਜ਼ ਹੋ ਜਾਏ, ਉਸ ਤੋਂ ਬਾਅਦ ਅਪੀਲ ਕਰਕੇ ਵੀ ਵੀਜ਼ਾ ਮਿਲ ਹੀ ਜਾਂਦਾ ਹੈਗਾ। ਅਤੇ ਯੂਰਪੀਅਨ ਪਾਸਪੋਰਟ ਵਾਲਿਆਂ ਦੇ ਬਹੁਤ ਘੱਟ ਕੇਸ ਰਿਫਿਊਜ਼ ਹੁੰਦੇ ਸੀ, ਭਾਵੇਂ ਜਿੱਥੇ ਮਰਜ਼ੀ ਵੀ ਰਹਿ ਰਹੇ, ਕਿਉਂਕਿ 29 ਮੁਲਕ 'ਚ ਜਿੱਥੇ ਮਰਜ਼ੀ ਰਹੀ ਜਾਣ, ਦੂਜੇ ਮੁਲਕ 'ਚ ਆ ਕੇ ਅਪਲਾਈ ਕਰਨ 'ਤੇ ਵੀਜ਼ਾ 8-10 ਦਿਨਾਂ 'ਚ ਮਿਲ ਜਾਂਦਾ ਸੀ। ਇੰਡੀਆ ਤੋਂ ਜਿਹੜਾ ਬੰਦਾ ਆਉਂਦਾ ਨਾ ਬਾਹਰ, ਉਹਨੂੰ ਸਭ ਤੋਂ ਪਹਿਲਾਂ ਲਾਲਚ ਹੁੰਦਾ ਵੀਜ਼ੇ ਦਾ। ਉਹਨੂੰ ਵਿਆਹ ਦਾ ਬਹੁਤਾ ਸੰਬੰਧ ਨਹੀਂ ਹੁੰਦਾ ਵੀ ਨਿਭੇ ਨਾ ਨਿਭੇ, ਉਹਦੇ ਦਿਮਾਗ 'ਚ ਹੁੰਦਾ ਵੀ ਇੱਕ ਵਾਰੀ ਵੀਜ਼ਾ ਮੈਨੂੰ ਪੱਕਾ ਮਿਲ ਜੇ ਬਾਹਰ ਦਾ, ਕਿਉਂਕਿ ਪਹਿਲੇ ਦਿਨ ਹੀ ਦਿਮਾਗ 'ਚ ਲਾਲਚ ਆ ਜਾਂਦਾ। ਜਦੋਂ ਰਿਸ਼ਤਾ ਹੋ ਜਾਂਦਾ ਉਦੋਂ ਹੀ ਦਿਮਾਗ 'ਚ ਆ ਜਾਂਦਾ ਵੀ ਬਾਹਰ ਮੈਂ ਚਲੇ ਜਾਣਾ, ਪੱਕੇ ਹੋ ਜਾਣਾ, ਮੈਨੂੰ ਵੀਜ਼ਾ ਮਿਲਣਾ ਚਾਹੀਦਾ। ਅਤੇ ਸਾਰੇ ਘਰਦਿਆਂ ਦੇ ਦਿਮਾਗ 'ਚ ਇਹੋ ਲਾਲਚ ਹੁੰਦਾ ਵੀ ਸਾਨੂੰ ਨਾ ਬੱਚੇ ਨੂੰ ਵੀਜ਼ਾ ਮਿਲ ਜੇ ਬਸ, ਫਿਰ ਸਾਡੇ ਸਾਰੇ ਭੈਣ ਭਰਾ ਪੂਰੀ ਫੈਮਿਲੀ ਬਾਹਰ ਜਾ ਕੇ ਸੈੱਟ ਹੋ ਜਾਏਗੀ। ਹੋਰ ਉਹ ਕੁਛ ਨਹੀਂ ਵੇਖਦੇ। ਜਦੋਂ ਇੱਥੇ ਆ ਕੇ ਵੀਜ਼ਾ ਲੱਗ ਜਾਂਦਾ ਨਾ, ਫਿਰ ਉਹ ਨਾ ਵੇਖਦੇ ਵੇ ਵੀ ਗੁਰਦੁਆਰੇ ਲਾਵਾਂ ਹੋਈਆਂ ਸੀ, ਨਾ ਉਹ ਵੇਖਦੇ ਵਿੱਚ ਚਾਰ ਰਿਸ਼ਤੇਦਾਰ ਬੈਠੇ ਸੀ, ਜਾਂ ਕੋਈ ਸ਼ਰਮ ਹਯਾ ਆਂਢ ਗੁਆਂਢ ਬਿਲਕੁਲ ਨਹੀਂ, ਸਭ ਭੁੱਲ ਜਾਂਦੇ ਵੇ। ਕੋਈ ਧਾਰਮਿਕ ਖਿਆਲ ਦੇ ਜਿੰਨੇ ਮਰਜ਼ੀ ਹੋਣ ਬੰਦੇ, ਆਪਣੀ ਔਕਾਤ ਆ ਕੇ ਭੁੱਲ ਜਾਂਦੇ ਵੇ। ਅਸੀਂ ਹਰ ਬੰਦੇ ਦੀ ਗੱਲ ਨਹੀਂ ਕਰਦੇ, ਲੇਕਿਨ 70-80% ਬੰਦੇ ਭੁੱਲ ਜਾਂਦੇ ਵੇ, ਕਿਉਂਕਿ ਪਹਿਲਾਂ ਹੀ ਲਾਲਚ ਹੁੰਦਾ ਹੈ। ਅਗਰ ਤੁਸੀਂ ਬਾਹਰ ਰਹਿੰਦੇ ਹੋ, ਅਗਰ ਤੁਸੀਂ ਬਾਹਰ ਕਿਸੇ ਲੜਕੀ ਨਾਲ ਜਾਂ ਮੁੰਡੇ ਨਾਲ ਰਿਸ਼ਤਾ ਕਰਦੇ ਹੋ, ਯਾਨੀ ਕਿ ਦੋਵੇਂ ਪਾਰਟਨਰ 'ਚੋਂ ਜਿਹੜਾ ਮਰਜ਼ੀ ਤੁਸੀਂ ਚਾਹੁੰਦੇ ਹੋ, ਭਾਵੇਂ ਕੁੜੀ ਹੋਵੇ ਭਾਵੇਂ ਮੁੰਡਾ ਹੋਵੇ, ਉਹਨਾਂ ਨੂੰ ਸਭ ਤੋਂ ਇੱਕੋ ਹੀ ਫਾਇਦਾ ਹੁੰਦਾ ਵੀ ਇੱਕ ਤਾਂ ਇੰਟਰਵਿਊ ਨਹੀਂ ਦੇਣੀ ਪੈਂਦੀ ਐਮਬੈਸੀ 'ਚ, ਅਪਲਾਈ ਨਹੀਂ ਕਰਨਾ ਪੈਂਦਾ, ਫਿਰ ਉਸ ਬੰਦੇ ਨੂੰ ਵੀਜ਼ੇ ਦਾ ਲਾਲਚ ਨਹੀਂ ਹੁੰਦਾ। ਨਿਭੇ ਨਾ ਨਿਭੇ ਉਹ ਅਲੱਗ ਗੱਲ ਏ, ਉਹ ਕਿਸਮਤ ਏ, ਜੋ ਕਿਸਮਤ ਲਿਖਿਆ ਹੋਣਾ ਹੁੰਦਾ। ਲੇਕਿਨ ਜਦੋਂ ਤੁਹਾਡੇ ਵਿਆਹ ਤੋਂ ਪਹਿਲਾਂ ਹੀ ਬੰਦੇ ਨੂੰ ਲਾਲਚ ਪੈ ਜਾਏ ਵੀ ਮੈਨੂੰ ਬਾਹਰ ਦਾ ਵੀਜ਼ਾ ਮਿਲਣਾ ਚਾਹੀਦਾ, ਫਿਰ ਦੋਸਤੋ ਉਹ ਰਿਸ਼ਤੇ ਜ਼ਿਆਦਾ ਚਿਰ ਨਹੀਂ ਚੱਲਦੇ ਹੁੰਦੇ।
ਹਾਂ, ਬਾਹਰ ਹੈਗਾ, ਇੱਥੇ ਹੈਗਾ ਮੁਲਕ ਬੜਾ ਐਡਵਾਂਸ ਜਿਹਾ, ਗੋਰਿਆਂ ਦਾ ਕਲਚਰ ਹੈਗਾ, ਇੱਥੇ ਕੋਈ ਫਰਕ ਨਹੀਂ ਪੈਂਦਾ। ਵਿਆਹ ਹੋ ਗਿਆ, ਟੁੱਟ ਗਿਆ, ਇੱਕ ਕਰ ਲਿਆ, ਦੂਜਾ ਛੱਡਤਾ, ਦੂਜਾ ਕਰ ਲਿਆ, ਤੀਜਾ ਕਰ ਲਿਆ, ਇੱਥੇ ਚੀਜ਼ਾਂ ਨੋਰਮਲ ਹੈਗੀਆਂ। ਲੇਕਿਨ ਇੰਡੀਅਨ ਲੋਕਾਂ ਨੂੰ ਬੜਾ ਮਹਿਸੂਸ ਹੁੰਦਾ ਹੈਗਾ ਵੀ ਇਹ ਚੀਜ਼ਾਂ ਗਲਤ ਹੈਗੀਆਂ। ਲੇਕਿਨ ਜਦੋਂ ਬੰਦਾ ਬਾਹਰ ਆ ਜਾਂਦਾ ਨਾ, ਉਹਦੀਆਂ ਆਦਤਾਂ ਬਦਲ ਜਾਂਦੀਆਂ। ਉਹ ਵੀ ਆਪਣੇ ਆਪ ਨੂੰ ਗੋਰਾ ਸਮਝਣ ਲੱਗ ਪੈਂਦਾ ਹੈ। ਉਹ ਨਹੀਂ ਪਰਵਾਹ ਕਰਦਾ ਕਿਸੇ ਰਿਸ਼ਤੇਦਾਰ ਦੀ ਇੰਡੀਆ 'ਚ, ਭਾਵੇਂ ਪਿਓ ਹੋਵੇ ਤੇ ਭਾਵੇਂ ਮਾਂ ਹੋਵੇ ਤੇ ਭਾਵੇਂ ਭੈਣ ਹੋਵੇ ਤੇ ਭਾਵੇਂ ਭਰਾ ਹੋਵੇ। ਉਹ ਸੋਚਦਾ, ਮੈਂ ਬਾਹਰ ਆ ਗਿਆ, ਮੈਨੂੰ ਕੋਈ ਨਹੀਂ ਕੁਛ ਕਹਿ ਸਕਦਾ, ਮੈਂ ਬਾਹਰ ਆ ਗਿਆ, ਪੱਕਾ ਹੋ ਗਿਆ ਵਾਂ, ਮੇਰੀ ਮਰਜ਼ੀ ਚੱਲੇਗੀ, ਹੁਣ ਸਾਰੇ ਘਰ ਦੇ ਮੇਰੀਆਂ ਗੱਲਾਂ ਮੰਨਣਗੇ। ਉਹ ਆਪਣੀ ਔਕਾਤ ਬਿਲਕੁਲ ਭੁੱਲ ਜਾਂਦਾ ਜੀ। ਇਹ ਤੁਸੀਂ ਬਾਹਰ ਰਹਿੰਦੇ ਹੋ, ਤੁਹਾਨੂੰ ਸਾਰਾ ਪਤਾ ਹੋਣਾ ਹੈ। ਅਸੀਂ ਬੜੇ ਕੇਸ ਵੇਖੇ ਵੇ, ਬੜੇ ਯਾਰ ਦੋਸਤ ਮਿਲਦੇ, ਬੜੇ ਇੱਥੇ ਵਾਕਫ ਬੰਦੇ ਮਿਲਦੇ। ਉਹ ਚੈਨਲ ਕਰਕੇ ਨਾ ਕਈ ਲੋਕ ਦੱਸ ਦਿੰਦੇ ਜੀ, ਇਹੋ ਜਿਹੀ ਵੀਡੀਓ ਪਾਓ, ਇਹੋ ਜਿਹੇ ਲੋਕਾਂ ਨੂੰ ਅਵੇਅਰ ਕਰੋ ਵੀ ਲੋਕ ਧੋਖਾ ਨਾ ਖਾਣ। ਅਸੀਂ ਦੋਸਤੋ ਜੋ ਵੇਖਦੇ ਹਾਂ ਉਹੀ ਪਾਉਂਦੇ ਹਾਂ ਸੱਚਾਈ, ਲੇਕਿਨ ਇਹ ਬਿਲਕੁਲ ਸੱਚਾਈ ਹੈਗੀ ਹੈ। ਅਗਰ ਤੁਸੀਂ ਇੰਡੀਆ ਰਿਸ਼ਤਾ ਕਰਦੇ, ਸੋਚ ਸਮਝ ਕੇ ਰਿਸ਼ਤਾ ਕਰੋ, ਉਹਨਾਂ ਨੇ ਲਾਲਚ ਦਿਖਾਣਾ ਹੀ ਦਿਖਾਣਾ ਜੇ, ਇਹ ਪੱਕੀ ਗੱਲ ਜੀ। ਜੇ ਤੁਸੀਂ ਬਾਹਰ ਰਿਸ਼ਤਾ ਕਰਦੇ ਹੋ, ਫਿਰ ਵੀਜ਼ੇ ਲਾਲਚ ਹੀ ਨਹੀਂ ਹੋਏਗਾ। ਅੱਗੋਂ ਸੁਭਾਅ ਤੁਹਾਡੇ ਮਿਲਣ ਨਾ ਮਿਲਣ, ਉਹ ਦੋਸਤੋ ਤਕਦੀਰ ਹੈਗੀ, ਉਹ ਜੂਆ ਹੈ ਵਿਆਹ ਦਾ। Thank you very much ਤੁਹਾਡਾ ਸਭ ਦਾ, ਵੀਡੀਓ ਦੇਖਣ ਵਾਲਿਆਂ ਦਾ।